ਦੇਖੋ ਜੀ ਅੱਜ ਸਾਨੂੰ ਠਾਣਾ ਫਤੇਗੜ ਚੂੜੀਆਂ ਵਿਖੇ ਇੱਕ ਇਨਫੋਰਮੇਸ਼ਨ ਰਿਸੀਵ ਹੋਈ ਸੀ ਕਿ ਮਨਜੀਤ ਸਿੰਘ son of ਦਰਸ਼ਨ ਸਿੰਘ ਜੋ ਕਿ ਵਾਰਡ ਨੰਬਰ 1 ਫਤੇਗੜ ਚੂੜੀਆਂ ਦਾ ਰਹਿਣ ਵਾਲਾ ਆ ਇਹਨੇ ਕੱਲ ਕੋਈ ਜਰੀਲੀ ਚੀਜ਼ ਜਿਹੜੀ ਖਾ ਲਈ ਸੀ ਜਿਸ ਦੇ ਇਸ ਕਰਕੇ ਇਲਾਜ ਲਈ ਨਿਊ ਲਾਈਫ ਹਸਪੀਟਲ ਅੰਮ੍ਰਿਤਸਰ ਮੁਜੀਠਾ ਰੋਡ ਵਿਖੇ ਇਲਾਜ ਦੀਨ ਸੀ ਜਿਸ ਦੀ ਦੌਰਾਨੇ ਇਲਾਜ ਮੌਤ ਹੋ ਗਈ ਸੀ ਇਸ ਸਬੰਧੀ ਸਾਡੇ ਵੱਲੋਂ ਕਾਰਵਾਈ ਕਰਦਿਆ ਗੁਰਮੀਤ ਸਿੰਘ son of ਇੰਦਰਜੀਤ ਸਿੰਘ ਜੋ ਕਿ ਮਨਜੀਤ ਸਿੰਘ ਦਾ ਭਤੀਜਾ ਹੈ ਉਹਦਾ ਬਿਆਨ ਕਲੰਬੰਦ ਕੀਤਾ ਗਿਆ ਜਿਨੇ ਆਪਣੇ ਬਿਆਨਾਂ ਵਿੱਚ ਦੱਸਿਆ ਕਿ ਉਸਦੀ ਵਾਈਫ ਕੋਮਲਪ੍ਰੀਤ ਕੌਰ ਦੋ ਹੋਰ ਔਰਤਾਂ ਨੇ ਰਜਨੀ ਅਤੇ ਮਨਦੀਪ ਕੌਰ ਨਾਮ ਦੀਆਂ ਤੇ ਇਸ ਤੋਂ ਲਾ ਇੱਕ ਹੋਰ ਵਿਅਕਤੀ ਗगन ਜਿਨ੍ਹਾਂ ਤੋਂ ਤੰਗ ਪਰੇਸ਼ਾਨ ਹੋ ਕੇ ਉਸਦੇ ਚਾਚੇ ਮਨਜੀਤ ਸਿੰਘ ਨੇ ਕੋਈ ਜਰੀਲੀ ਚੀਜ਼ ਖਾ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਆ ਜਿਸ ਤੇ ਗੁਰਮੀਤ ਸਿੰਘ ਦੇ ਬਿਆਨਾਂ ਤੇ ਸਾਡੇ ਵੱਲੋਂ ਥਾਣਾ ਫਤਿਹਗੜ ਚੂੜੀਆਂ ਵਿਖੇ ਜੁਰਮ 108 35 ਬੀ ਐਨ ਐਸ ਤਹਿਤ ਮੁਕਦਮਾ ਦਰਜ ਕਰਕੇ ਤਫਤੀਸ਼ ਆਰੰਭ ਕੀਤੀ ਗਈ ਹੈ ਸਰ ਕਿਸ ਤਰੀ ਹੋਈ ਬਿਲਕੁਲ ਜੀ ਦੋਸ਼ੀਆਂ ਦੀ ਗ੍ਰਿਫਤਾਰੀ ਲਈ ਰੇਡ ਕੀਤੇ ਜਾ ਰਹੇ ਆ ਜਲਦੋ ਜਲਦ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇਗਾ ਸਰ ਜੀ ਨੇ ਦੂਜੀਆਂ ਬਿਨੀਆਂ ਕਿਸ ਨੂੰ ਨਹੀਂ ਇਹ ਜੀ ਆਪਣਾ ਰਜਨੀ ਤੇ ਮਨਦੀਪ ਕੌਰ ਨਾਮ ਦੀਆਂ ਔਰਤਾਂ ਨੇ ਇਹ ਫਤਿਹਗੜ ਚੂੜੀਆਂ ਦੇ ਰਹਿਣ ਵਾਲੀਆਂ ਨੇ ਇਹ ਬਿਲਕੁਲ ਇਹਨਾਂ ਜਲਦ ਜਲਦ ਗ੍ਰਿਫਤਾਰ ਕੀਤਾ ਜਾਵੇ। ਹਾਂਜੀ ਸਰ ਇੱਕ ਮੈਨੂੰ ਥ੍ਰੈਟ ਆਇਆ ਹੈ ਇਹ ਮੁੰਡੇ ਵੱਲੋਂ ਜਦੋਂ ਮੈਂ ਆਪਣੀ ਵਾਈਫ ਨੂੰ ਡੱਕਿਆ ਵੀ ਮਤਲਬ ਤੂੰ ਕਿਤਨਾ ਗੱਲ ਕਰਦੀ। ਤੇ ਉਹਨੇ ਅੱਗੋਂ ਮੁੰਡੇ ਨੇ ਮੈਨੂੰ ਧਮਕੀ ਲਿਖ ਕੇ ਪਾਈ ਆ ਵੀ ਜੇ ਤੂੰ ਜਾਂ ਤੈਨੂੰ ਤਲਾਕ ਦੇ ਦੇ ਨਹੀਂ ਤਾਂ ਫਿਰ ਤੇਰੇ ਘਰ ਆ ਕੇ ਗੋਲੀਆਂ ਮਾਰ ਕੇ ਜਾਊਂਗਾ। ਇਹ ਇਹ ਵੀ ਮੈਂ ਥਾਣੇ ਲਿਖਾ ਕੇ ਆਇਆ ਤੇ ਇੱਥੇ ਵੀ ਕਾਰਵਾਈ ਅਜੇ ਤੱਕ ਕੋਈ ਨਹੀਂ ਹੋਈ। ਇਹ WhatsApp ਤਾਂ ਕਾਲ ਆਈ ਕਿ ਕੋਈ ਨਹੀਂ WhatsApp ਮੈਸੇਜ ਆਇਆ ਹੈ ਟਾਪਿਕ। ਹਾਂ ਸਰ ਹਾਂਜੀ ਮੇਰਾ ਨਾਮ ਲਿਖ ਕੇ ਕੀਤਾ ਹੈ ਜੀ ਉਹਨੇ। ਹਾਂਜੀ। ਉਹ ਨੰਬਰ ਨੰਬਰ ਤੇ ਹੋਊ ਬਾਈ ਨੰਬਰ ਬਾਹਰ ਦਾ ਜੀ ਬਾਹਰ ਦਾ ਹਾਂ ਜੀ ਹਾਂ ਜੀ ਅਸੀਂ ਸਾਰਾ ਚਾਹੁੰਦੇ ਆ ਵੀ ਜਿ ਜਨੇ ਮੈਨੂੰ ਥ੍ਰੈਟ ਦਿੱਤੀ ਆ ਉਸ ਨੂੰ ਉਹਨੂੰ ਲੱਭ ਕੇ ਤੇ ਉੱਤੇ ਵੀ ਕਾਰਵਾਈ ਕਰੇ ਹੁਣ ਜੇ ਕੱਲ ਨੂੰ ਮੇਰਾ ਕੋਈ ਨੁਕਸਾਨ ਹੋ ਗਿਆ ਤੇ ਮੇਰਾ ਤੇ ਛੋਟਾ ਜਿਹਾ ਜਵਾਬ ਆ ਗਿਆ ਜੀ ਉਹਦਾ ਜ਼ਿੰਮੇਵਾਰ ਮੇਰੇ ਮੌਤ ਦਾ ਕੌਣ ਹੋਊਗਾ ਪ੍ਰਸ਼ਾਸਨ ਹੋਊਗਾ ਜੀ ਹਾਂ ਜੀ ਹਾਂ ਜੀ ਗੁਰਮੀਤ ਸਿੰਘ ਜੀ ਇਨਾਂ ਨੇ ਸੂਇਸ਼ੈਡ ਕੀਤੀ ਕੀ ਲੱਗਦਾ ਸੀ ਘਰੇ ਉਹ ਮੇਰੇ ਫਾਦਰ ਸਾਹਿਬ ਹੀ ਮਤਲਬ ਪਾਲਿਆ ਮੈਨੂੰ ਉਹਨਾਂ ਨੇ ਹੀ ਮਤਲਬ ਪਿਓ ਬਣੇ ਸੀ ਮੇਰੇ ਹਾਂਜੀ ਵੈਸੇ ਰਿਸ਼ਤਾ ਕੀ ਰਿਸ਼ਤਾ ਮੇਰੇ ਚਾਚਾ ਜੀ ਆ ਤੇ ਉਹਨਾਂ ਨੇ ਕੱਲ ਸੂਇਸ਼ੈਡ ਖਾਲੀ ਕੀ ਸੀ ਮਾਮਲਾ ਕਿ ਉਹ ਮਜਬੂਰ ਹੋ ਗਏ ਸੂਇਸ਼ੈਡ ਸੂਇਸ਼ੈਡ ਡਿਟੇਲ ਚ ਦੱਸੋ ਕੀ ਕਰ ਹਾਂਜੀ ਸਰ ਸੂਇਸ਼ੈਡ ਦਾ ਇਹ ਮਸਲਾ ਬਣਿਆ ਵੀ 26 ਤਰੀਕ ਨੂੰ ਮੈਂ ਛੁੱਟੀ ਤੋਂ ਆਇਆ ਹਾਂ ਦੋਹਾ ਕਦਰ ਤੋਂ ਆਇਆ ਹਾਂ ਘਰ ਠੀਕ ਹੈ ਜੀ ਮੈਂ ਦੱਸ ਕੇ ਨਹੀਂ ਆਇਆ ਸਰਪ੍ਰਾਈਜ਼ ਵਾਸਤੇ ਆ ਵੀ ਚਲੋ ਕਿਰਬਿਨਾ ਦੱਸੇ ਜਾਣਾ ਵਾ ਇਹ ਠੀਕ ਆ ਤੇ ਇੱਥੇ ਪਹੁੰਚ ਕੇ ਸਰ ਮੈਂ ਵੇਖਿਆ ਵੀ ਵਾਈਫ ਮੇਰੇ ਫੋਨ ਤੇ ਲੱਗੀ ਹੈ ਕਿਸੇ ਮੁੰਡੇ ਨਾਲ ਬਾਹਰ ਤੇ ਮੈਂ ਆ ਕੇ ਪਹਿਲਾਂ ਚਲੋ 2-4 ਮੈਚ ਪੇੜਾ ਮਾਰੀਆਂ ਨੇ ਠੀਕ ਆ ਜੀ ਉਸ ਤੋਂ ਬਾਅਦ ਮੈਂ 10 ਵਜੇ ਤੋਂ ਲੈ ਕੇ 4 ਵਜੇ ਤੱਕ ਮੈਂ ਸਮਝਾਉਂਦਾ ਰਿਹਾ ਪਿਆਰ ਨਾਲ ਕਿ 26 ਤਰੀਕ ਨੂੰ 4 ਵਜੇ ਤੱਕ ਮੈਂ ਸਮਝਾਉਂਦਾ ਰਿਹਾ ਵੀ ਚਲੋ ਜਿਹੜੀ ਗੱਲ ਹੋ ਗਈ ਆ ਛੱਡਦੇ ਆ ਪਿਆਰ ਨਾਲ ਬਹਿ ਕੇ ਨਿਬੇੜ ਲੈਂਦੇ ਆ ਤੇ ਉਹ ਆਂਦੇ ਵੀ ਨਹੀਂ ਮੈਂ ਜਾਣਾ ਹੀ ਜਾਣਾ ਫਿਰ ਵਿੱਚ ਹਜੇ ਸਹਿਮਤ ਹੋ ਗਏ ਵੀ ਚਲ ਠੀਕ ਆ ਨਹੀਂ ਜਾਂਦੇ ਬਾਰੂ ਜਿਹੜਾ ਮੁੰਡਾ ਸੀ ਕੀ ਨਾਂ ਕਿੱਥੋਂ ਦਾ ਜਗਨ ਮੁੰਡਾ ਉਹਦਾ ਪਿੰਡ ਨਹੀਂ ਪਤਾ ਜੀ ਹਾਂਜੀ ਯਾਰ ਅਨੁਸ਼ਾਦਾ ਸੀ ਹਾਂਜੀ ਤੇ ਉਹ ਫਿਰ ਮੈਂ ਫਤਿਹ ਨੂੰ ਟਿਊਸ਼ਨ ਛੱਡਣ ਚਲ ਗਿਆ ਬੇਟੇ ਨੂੰ ਹਾਂਜੀ ਬੇਟੇ ਦਾ ਬੇਟਾ ਬੇਟਾ 5.5 ਸਾਲ ਦਾ ਹੈ ਹਾਂਜੀ ਉਹਨੂੰ ਮੈਂ ਟਿਊਸ਼ਨ ਛੱਡਣ ਚਲ ਗਿਆ ਤੇ ਮਗਰੋਂ ਹੀ ਮੈਂ ਜੇ ਇੱਥੇ ਹੀ ਗਿਆ ਹੁਣਾਂ ਤੇਰਾ ਮਗਰੋਂ ਚਲ ਗਿਆ ਤੇ ਇਹਦੇ ਵਿੱਚ ਅਸੀਂ ਅਸੀਂ 26 ਤਰੀਕ ਦੀ ਐਫ ਆਈ ਆਰ ਕਰਾਈ ਆ ਥਾਣੇ ਠੀਕ ਹੈ ਉਹਨਾਂ ਦੇ ਨਾਲ ਇੱਕ ਬੰਦਾ ਇਧਰੋਂ ਵਹਿਲੀਆਂ ਚੋਂ ਮੋਤ ਬਾਹਰ ਆ ਰਿਹਾ ਮੈਂ ਸੀ ਸਾਡੇ ਇਧਰ ਰਾਮ ਸਿੰਘ ਹੈ ਜੀ ਉਹ ਜਾਂਦਾ ਰਿਹਾ ਵਾ ਜਿਹਦੇ ਕਰਕੇ ਕਾਰਵਾਈ ਨਹੀਂ ਹੋਈ ਨਹੀਂ ਤੁਸੀਂ ਦਰਖਾਸਤ ਦਿੱਤੀ ਦਰਖਾਸਤ ਦਿੱਤੀ 26 ਤਰੀਕ ਦੀ ਕਾਰਵਾਈ ਕੋਈ ਜਿਹੜੀ ਆ ਹਾਂਜੀ 26 ਤਰੀਕ ਦੀ ਦਰਖਾਸਤ ਦਿੱਤੀ ਆ ਜੀ ਜੇ ਪਹਿਲਾਂ ਕਾਰਵਾਈ ਕੋਈ ਹੁੰਦੀ ਤਾਂ ਸਾਡੇ ਜੀ ਨਹੀਂ ਹਜਣਾ ਅੱਛਾ ਇਸ ਜਿਹੜਾ ਸੰਪਰਕ ਤੁਸੀਂ ਕਰਨ ਦੀ ਕੋਸ਼ਿਸ਼ ਕੀਤੀ ਆਪਣੀ ਵਨ ਵੀ ਕਿੱਥੇ ਸਾਰਾ ਮੈਂ ਬਹੁਤ ਫੋਨ ਟਰਾਈ ਕੀਤੇ ਜੀ ਕੋਈ ਫੋਨ ਮੈਸੇਜ ਨਹੀਂ ਆਇਆ ਪਰ ਆ ਜਿਹੜੇ ਗਵੰਡੀਆ ਇਹਨਾਂ ਦੇ ਘਰ ਫੋਨ ਮੈਸੇਜ ਆਉਂਦੇ ਰਹੇ ਜੀ ਇਹਨਾਂ ਦੀ ਪੂਰੀ ਗਲਤਫਹਿਮੀ ਹੁੰਦੀ ਰਹੀ ਹੈ ਅੱਛਾ ਹਾਂਜੀ ਇਹ ਫਿਰ ਇਹਨਾਂ ਨੇ ਇਹਨਾਂ ਨੇ ਸੂਸਾਈਡ ਕਿਉਂ ਕੀਤੀ ਇਹਨਾਂ ਨੂੰ ਸਾਰੇ ਅਸਲ ਵਿੱਚ ਨਾ ਇਹ ਦੁਖੀ ਕਰਦੀਆਂ ਦੋਵੇਂ ਇੱਕ ਦਾ ਘਰ ਇਹ ਆ ਤੇ ਇੱਕ ਦਾ ਉਹ ਬੰਨੇ ਆ ਮਤਲਬ ਨੰਗਦੇ ਆਉਂਦੇ ਜੋ ਇੱਕ ਤਾਂ ਚੜ੍ਹਦੇ ਪਾਸੇ ਇੱਕ ਤਾਂ ਲੈ ਦੇ ਪਾਸੇ ਹਾਂਜੀ ਸਾਡਾ ਸੈਂਟਰ ਚ ਤੁਹਾਡੀ ਵਾਈਫ ਨਾਲ ਇਹਨਾਂ ਦਾ ਕੀ ਰਿਲੇਸ਼ਨ ਹੈ ਇਹ ਮਤਲਬ ਜਦਾਂੜ ਕਮਾਂਡ ਚ ਸਹੇਲੀਆਂ ਬਣੀਆਂ ਸੀ ਤੇ ਪਰ ਇਹਨਾਂ ਦਾ ਪੂਰਾ ਮਤਲਬ ਜਿੱਦਾਂ ਹੁਣ ਇੱਕ ਦੂਜੇ ਯਾਰਾਂ ਦੋਸਤਾਂ ਨੂੰ ਇੱਕ ਦੂਜੇ ਦਾ ਪਤਾ ਹੀ ਹੁੰਦਾ ਵੀ ਕਿਹਦਾ ਕਿੱਥੇ ਕੀ ਚੱਲਦਾ ਇਹਨਾਂ ਦੋਹਾਂ ਨੂੰ ਸਾਰਾ ਪਤਾ ਹੀ ਹੈ ਪਲਾਨਿੰਗ ਇਹਨਾਂ ਦੀ ਸਾਰੀਆਂ ਇਕੱਠੀ ਆ ਤੇ ਇਹ ਜੇ ਉਦੋਂ ਦੀ ਅਸੀਂ ਥਾਣੇ ਇਹਨਾਂ ਦੇ ਨਾਮ ਲਿਖਾ ਕੇ ਆਏ ਆ ਜੇ ਉੱਥੇ ਪੈਰ ਵਾਈ ਹੁੰਦੀ ਤੇ ਸਾਡਾ ਜੀ ਇਹ ਇਹ ਕੀ ਕਰਦੀਆਂ ਸੀ ਕਿ ਤੁਹਾਡੇ ਜਿਹੜੇ ਪਿਤਾ ਸਮਾਨ ਜਿਹੜੇ ਚਾਚਾ ਸੀ ਇਹ ਇਹਨਾਂ ਨੂੰ ਖਜਾਖ ਜਾ ਕੇ ਲੰਗਦੀਆਂ ਜੀ ਹੁਣ ਇੱਥੋਂ ਲੰਘਣਾ ਇਧਰੋਂ ਨੂੰ ਵੇਖ ਕੇ ਜਿੱਦਾਂ ਟਿਚਕਰਾਈਆਂ ਕਰਨੀਆਂ ਯਾਨੀ ਥ੍ਰੈਡ ਕਰ ਥ੍ਰੈਡ ਕਰਦੀਆਂ ਹਾਂ ਜੀ ਅੱਛਾ ਵੀ ਤੁਹਾਡੀ ਜਿਹੜੀ ਨੋਹ ਆ ਉਹ ਤੇ ਹਾਂ ਜੀ ਨੋਹ ਨੂੰ ਲਾ ਕੇ ਛੱਡਦੇ ਆ ਹਾਂ ਜੀ ਹਾਂ ਜੀ ਤੇ ਉਹ ਨੂੰ ਇਹ ਉਹਦੇ ਹਲ ਵੇਖ ਹੁਣ ਜਦੋਂ ਇੱਥੇ ਅਸੀਂ ਖਲੋਤੇ ਆ ਤੇ ਸਾਡੇ ਨਾਲ ਵੇਖ ਕੇ ਕੋਈ ਕਰੂਗਾ ਤਾਂ ਸਾਨੂੰ ਤੇ ਆਉਣਾ ਹੀ ਆ ਵੀ ਸਾਡੇ ਮਤਲਬ ਹੁਣ ਨੋਹ ਤੀ ਘਰੋਂ ਗਈ ਆ ਤੇ ਉਹਦੀ ਵਜ੍ਹਾ ਕਰਕੇ ਉਹਨਾਂ ਨੇ ਫਿਰ ਗੱਲ ਸੋਸਾਇਟੀ ਨਾਲ ਲੈ ਕੀ ਕਹਤਾਂ ਠੀਕ ਜਾ ਕੇ ਇਹ ਇਧਰ ਸਾਡੀ ਪਹਿਲੀ ਹੈ ਜੀ ਖਬਰਾਂ ਦੇ ਲਾਗੇ ਪਹਿਲੀ ਜਾ ਗਈ ਤਾਂ ਹਾਂ ਜੀ ਉੱਥੇ ਆ ਕੇ ਗੋਲੀ ਗਾਲੀ ਖਾਲੀ ਹੋਈ ਸੱਚੇ ਕੁਝ ਕਾਰਵਾਈ ਹੋਈ ਉਸ ਕਾਰਵਾਈ ਅਜੇ ਤਾਂ ਜੀ ਕੱਲ ਪਰਚਾ ਲਿਖਿਆ ਵਾ ਕਿਤੇ ਕਿਦੇ ਤੇ ਹੋਈ ਆ ਦੋਹਾਂ ਇਹਨਾਂ ਤੇ ਆ ਜੀ ਗਵਾਢੀਆਂ ਹਾਂ ਜੀ ਇੱਕ ਵਾਈਫ ਤੇ ਆ ਇੱਕੋ ਮੁੰਡੇ ਦੇ ਆ ਜਿਹੜਾ ਅਣਪਛਾਤਾ ਮੁੰਡੇ ਦੀ ਪਛਾਣ ਹੋਈ ਸੀ ਕਿਥੋਂ ਦਾ ਨਹੀਂ ਪਿੰਡ ਦਾ ਪਤਾ ਨਹੀਂ ਲੱਗਦਾ ਤੁਹਾਡੀ ਵਾਈਫ ਕਿਥੇ ਹੈ ਇਹ ਮੈਨੂੰ ਨਹੀਂ ਪਤਾ ਜੀ ਉਹਦਾ ਭਰਾ ਦਾ ਫੋਨ ਆਉਂਦਾ ਵੀ ਸਾਡੇ ਕੋਲ ਆ ਪਰ ਭਰਾ ਤੇ ਖੁਦ ਬਾਹਰ ਹੈ ਭਰਾ ਕਿੱਥੇ ਆਦਾ ਭਰਾ ਦੁਹਾਗਾਤਰ ਜੀ ਕਿੱਥੇ ਤੁਹਾਡੇ ਸਾਰੇ ਮੇਰੇ ਹਰਸ਼ੇਸ਼ ਸਿੰਘ ਨੇ ਅੱਛਾ ਸੀਨਾ ਰਾਜੇਸ਼ਾਸੀ ਨੇ ਹਾਂ ਜੀ ਫਿਰ ਭਰਾ ਹੀ ਵੱਡੇ ਕੀ ਗੱਲ ਹੋਈ ਉਹਨਾਂ ਨੇ ਸੁਸਾਇਟੀ ਕਰਿਆ ਜੀ ਇਹ ਜੀ ਮੇਰੇ ਈ ਨੂੰ ਮਤਲਬ ਕਿ ਮਡੇ ਰਿਲੇਸ਼ਨ ਵਿੱਚ ਹੀ ਉਸ ਤੋਂ ਪਰੇਸ਼ਾਨ ਹੋ ਕੇ ਇਹਨਾਂ ਨੇ ਸੁਸਾਇਟੀ ਕਰ ਲਿਆ ਜੀ ਜੀ ਪਹਿਲਾਂ ਟੱਕਰ ਟੁੱਕਿਆ ਵੀ ਸੀ ਹਾਂ ਜੀ ਟੱਕਰ ਟੁੱਕਿਆ ਵੀ ਸੀ ਹਾਂ ਜੀ ਪਲੋਂ ਨੂੰ ਦੇਖ ਬਾਰੇ ਨਹੀਂ ਪਤਾ ਤੇ ਉਹਨੇ ਪਤਾ ਲੱਗ ਗਿਆ ਜੇ ਚਲੀ ਗਈ ਇਹ ਫਿਰ ਇਹਨੇ ਕਿਉਂ ਕੀਇਆ ਕਿ ਪਰੇਸ਼ਾਨੀ ਚਾਣ ਕੇ ਕਰ ਲਿਆ ਨਾ ਹਾਂ ਜਿਆ 2003 ਦੇ ਸਹੇਲਿਆਂ ਸਾਡੀ ਨੋਦੀਆਂ ਜੜੀਆਂ ਰਜਨੀ ਤੇ ਜੀ ਸੰਦੀਪਪੁਰ ਇਹ ਪਰੇਸ਼ਾਨ ਕਰਦੇ ਐ ਲੰਘਦੇ ਆਂਦੇ ਟੀਚਰਾਂ ਟੀਚਰਾਂ ਕਰਦੀਆਂ ਸੀ ਕੋਈ ਇਦਾਂ ਦਾ ਹਸਤਾ ਵੀ ਜਿਹਦੇ ਵਿੱਚ ਉਹ ਟੈਨਸ਼ਨ ਲੈ ਗਿਆ ਜਿਆਦਾ ਇਦਾਂ ਫਿਰ ਸੱਚਾ ਬਣ ਗਿਆ ਹਾਂ